Audio Jungle. Audio Jungle.
ਮੈਂ ਹੀ ਕਰ ਦੇਣਾ।
ਹੁਣ ਸਰਪੰਚਾਂ ਨੂੰ ਇੱਦਾਂ ਘੁਮਾਈ ਫਿਰ ਪਤਾ ਲੱਗਣਾ ਕਿੰਨੀ ਕੁ ਟੁੱਟੀ ਹੈ। ਬਸ।
ਹੱਥ ਕਰਿਓ।
ਆਪ ਸਲੈਬ ਤੇ ਖੜੇ ਆ, ਕਿੱਥੇ ਆ?
ਨੁਕਸਾਨ ਬਹੁਤ ਹੋਇਆ ਪਿਆ।
ਹਾਂ, ਇਹ ਨਾ ਉਹ ਤੱਕ ਪੱਥਰ ਲੱਗਣੇ, ਫੇਰ ਬਚਣਾ।
ਉਹ ਇਹਦੀ ਥੋੜੀ ਢਾਲ ਤਾਂ ਦੇਣੀ ਚਾਹੀਦੀ ਸੀ ਨਾਲ ਕੋਈ।
ਢਾਲ ਹੀ ਦਿੱਤੀ ਆ। ਇਦਾਂ ਦੀਵਾਰ ਲਾ ਕੇ ਨਾ ਫਿਰ ਮੂਹਰੇ ਇਦਾਂ ਸਲੋਪ ਚਾਹੀਦੀ।
ਸਰਪੰਚ ਸਾਹਿਬ, ਇਸ ਦੀ ਪ੍ਰੋਬਲਮ ਤੋਂ ਜਾਣੂ ਕਰਵਾਓ, ਕੀ ਹੈ ਪ੍ਰੋਬਲਮ?
ਪ੍ਰੋਬਲਮ ਇਹੀ ਆ ਜਾਣੀ ਨਾ ਬਰਸਾਤਾਂ, ਐਤਕੀ ਬਰਸਾਤ ਨੂੰ ਇਹ ਟੁੱਟੀ ਪੁਲੀ, ਬੜਾ ਮੀਂਹ ਪਏ ਆ, ਜਾਣੀ ਇਹ ਦੇਖੋ ਜਿੱਥੇ ਖੜੇ ਆ ਨਾ ਥੱਲੇ ਖਾਲੀ ਆ ਇਹ। ਤੋ ਅਸੀਂ ਚਲੋ ਹੁਣ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਹੈ ਵੀ ਸਾਡਾ ਇਹ ਕੰਮ ਪਹਿਲ ਦੇ ਆਧਾਰ 'ਤੇ ਕਰੋ। ਤਾਂ ਸਾਡੇ ਹੁਣ ਮੰਤਰੀ ਸਾਹਿਬ ਨੇ ਹਾਂ ਕੀਤੀ ਵੀ ਇਸ ਤੋਂ ਇਲੈਕਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਇਹਦਾ ਕੰਮ ਅਸੀਂ ਕਰਾਵਾਂਗੇ, ਇਹਦੀ ਮੁਰੰਮਤ ਕਰਾਵਾਂਗੇ, ਜੋ ਵੀ ਪੱਥਰ ਲੱਗਦਾ ਉਹ ਲਵਾਵਾਂਗੇ ਅਸੀਂ। ਸਾਡਾ ਮੁੱਦਾ ਵੀ ਇੱਕ ਇਹੀ ਆ ਵੀ ਜਾਣੀ ਕਿ ਕੰਮ ਕਰਾਉਣੇ ਆ ਆਪਣੇ ਇਲਾਕੇ ਦੇ। ਅਸੀਂ ਇਸ ਕਰਕੇ ਇਹ ਕੰਮ ਨੂੰ ਸ਼ੁਰੂਆਤ ਪਹਿਲ ਦੇ ਆਧਾਰ 'ਤੇ ਕਰਾਂਗੇ।
ਠੀਕ ਹੈ ਜੀ।
ਹਾਂਜੀ। ਕੋਠੇ ਚੱਲ ਜਾਓ, ਗੱਲ ਕਰਨੀ ਦਾ। ਆ ਜਾਓ।
ਭਾਈ, ਗੱਡੀਆਂ ਲਾਉਣੀ ਪੈਣੀ ਮੂਹਰੇ।
ਹੈ?
ਗੱਡੀਆਂ।
ਆ ਜਾਓ ਤਾਂ ਬਹਿ ਜਾਓ। ਆ ਜਾ, ਆ ਜਾ।
ਉਹ ਮੁੰਡਾ ਹੁੰਦਾ ਪਰ ਟਰੈਕਟਰ ਲੈ ਕੇ।
ਹਾਂਜੀ ਸਰਪੰਚ ਸਾਹਿਬ, ਤੁਸੀਂ ਪਿੰਡ ਡਾਡੇ ਤੋਂ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਆ, ਹੁਣ ਤੁਹਾਡੀ ਪਤਨੀ ਆਪਣੇ ਖੜੇ ਆ ਬਲਾਕ ਸੰਮਤੀ ਚੋਣਾਂ ਲਈ।
ਹਾਂਜੀ।
ਹੁਣ ਕਿਹੜੇ ਕਿਹੜੇ ਮੁੱਦਿਆਂ ਤੇ ਲੜ ਰਹੇ ਚੋਣ ਬਲਾਕ ਸੰਮਤੀ ਦੀ?
ਦੇਖੋ ਸਰ, ਇਸ ਤਰ੍ਹਾਂ ਹੈ, ਜਾਣੀ 5 ਸਾਲ ਪਹਿਲਾਂ ਮੇਰੀ ਮਿਸਜ ਸਰਪੰਚ ਰਹੀ ਹੈ, 5 ਸਾਲ ਮੈਂ ਕੀਤੀ ਆ। ਦੇਖੋ, ਅਸੀਂ 10 ਸਾਲ ਦੇ ਵਿੱਚ ਬਹੁਤ ਕੰਮ ਕਰਾਏ ਆ ਤੇ ਹੁਣ ਸਾਡੇ ਮੁੱਦੇ ਆ, ਦੇਖੋ ਸਾਡੇ ਪਿੰਡ ਦੇ ਆਉਂਦੇ ਇੱਧਰੋਂ ਸ਼ੇਰਪੁਰ ਆਉਂਦੇ ਸਲੈਬ ਆ, ਹੋਰ ਵੀ ਕੰਮ ਆ, ਗਲੂਆ ਬਸਤੀ ਵਿੱਚ ਕੰਮ ਹੋਣ ਵਾਲੇ ਆ। ਡਾੜੇ ਪਿੰਡ ਦੇ ਵਿੱਚ ਤਕਰੀਬਨ ਸਾਡੇ ਕੰਮ ਹੋਏ, ਦੋ ਗਲੀਆਂ ਰਹਿੰਦੀਆਂ ਸਿਰਫ, ਉਹਨਾਂ ਦੇ ਕੇਸ ਲੜੇ ਆ, ਅਸੀਂ ਕੇਸ ਜਿੱਤੇ ਆ।
ਹੁਣ ਬਾਕੀ ਸੱਤ ਪਿੰਡ ਸਾਡੇ ਬਲਾਕ ਸੰਮਤੀ ਵਿੱਚ ਆਉਂਦੇ, ਉਹਨਾਂ ਦੇ ਕੀ ਕੀ ਉਹਨਾਂ ਦੇ ਮੁੱਦੇ ਤੁਹਾਨੂੰ ਪਤਾ ਹੋਣਾ ਕੀ ਹੈ ਜੀ?
ਹਾਂਜੀ, ਉਹਨਾਂ ਦੇ ਵੀ ਇੱਦਾਂ ਡੰਗੇ ਆ ਕਿਸੇ ਰਹਿੰਦਾ, ਕੋਈ ਸੜਕ ਰਹਿੰਦੀ ਹੈ, ਕੋਈ ਇੱਦਾਂ ਹੈਗੇ ਮੁੱਦੇ। ਅਸੀਂ ਗਏ ਆ ਉਹਨਾਂ ਪਿੰਡਾਂ 'ਚ ਜਾ ਕੇ ਆਏ ਆ, ਉਹਨਾਂ ਦੀ ਸਮੱਸਿਆ ਸਰਪੰਚਾਂ ਨੇ ਸੁਣੀ ਆ, ਨਾਲ ਜੰਪਾ ਸਾਹਿਬ ਨਾਲ ਸਾਡੀ ਪੂਰੀ ਸਪੋਰਟ ਕੀਤੀ ਆ ਵੀ ਤੁਹਾਨੂੰ ਹਰ ਮੁੱਦੇ ਹਰ ਚੀਜ਼ ਦਾ ਹੱਲ ਕਰਕੇ ਦੇਵਾਂਗੇ ਅਸੀਂ, ਬਈ ਕੋਈ ਕਮੀ ਨਹੀਂ ਰਹਿਣ ਦੇਵਾਂਗੇ ਕਿਸੇ ਪਿੰਡਾਂ ਦੇ ਵਿੱਚ। ਉਹ ਸਾਡੇ ਨਾਲ ਗਏ ਉਹ।
ਹੁਣ ਜੇ ਪਿੰਡਾਂ ਵਿੱਚ ਮੀਟਿੰਗਾਂ ਚੱਲਦੀਆਂ, ਕਿੱਦਾਂ ਸਾਨੂੰ ਮਿਲ ਰਿਹਾ ਉੱਥੋਂ ਲੋਕਾਂ ਦਾ ਭਲਾ?
ਦੇਖੋ ਜੀ, ਇੱਕ ਤਾਂ ਅਸੀਂ 11, 10, 11 ਨੂੰ ਸਰਪੰਚੀ ਕੀਤੀ, ਉਸ ਹਿਸਾਬ ਨਾਲ ਉਹਨਾਂ ਲੋਕੀ ਕਾਫੀ ਜਾਣੀ ਜਾਣ ਹੈ ਵੀ ਇਹ ਬੰਦੇ ਕਿਸ ਤਰ੍ਹਾਂ ਦੇ ਆ, ਵੀ ਕੰਮ ਕਰਦੇ ਆ, ਵੀ ਜਾਣੀ ਕੰਮ ਨੂੰ ਪਿੱਛੇ ਸਿੱਟ ਕੇ ਨਹੀਂ ਚੱਲਦੇ, ਅੱਗੇ ਅੱਗੇ ਰੱਖ ਕੇ ਮੁੱਦਾ ਅਸੀਂ ਚੱਲੀਦਾ ਕੰਮ ਨੂੰ।
ਹਰ ਕੰਮ ਨੂੰ ਪਹਿਲ ਦੇ ਆਧਾਰ 'ਤੇ ਅਸੀਂ ਕਰੀਦਾ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ।
ਵੋਟਰਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਵੋਟਾਂ ਨੂੰ ਇਹ ਕਰਾਂਗੇ ਵੀ ਸਾਨੂੰ ਇੱਕ ਮੌਕਾ ਦੇਣ ਵੀ ਅਸੀਂ ਤੁਹਾਨੂੰ ਕੰਮ ਕਰਕੇ ਦਿਖਾਵਾਂਗੇ। ਅਸੀਂ ਇਹ ਭਰੋਸਾ ਦਵਾਇਆ ਵੀ ਆ, ਅਸੀਂ ਕਿਹਾ ਵੀ ਅੱਗੇ ਅੱਗੇ ਤੋਂ ਅਸੀਂ ਕੰਮ ਨਹੀਂ ਹੋਣ, ਸਾਡੇ ਕੰਮ ਨਹੀਂ ਹੁੰਦੇ ਤਾਂ ਅੱਗੇ ਤੋਂ ਅਸੀਂ ਤੁਹਾਡੇ ਵਿੱਚ ਕਰ ਕੇ ਵੋਟ ਨਹੀਂ ਮੰਗਾਂਗੇ। ਅਸੀਂ ਇੱਥੇ ਤੱਕ ਆ ਕੇ ਕਹਿ ਦਿੱਤਾ ਔਰ ਜਿੰਪਾ ਸਾਹਿਬ ਨੇ ਵੀ ਇਹ ਗੱਲ ਕਹੀ। ਹਾਂਜੀ।
ਜੀ।
ਹਾਂਜੀ।
ਜੱਗਾ ਜੀ।
ਹਾਂਜੀ।
ਤੇ ਬਲਾਕ ਸੰਮਤੀ ਦੇ ਬੱਲਾਂ ਤੇ ਖੜੇ ਹੈਗੇ ਭੈਣ ਸਾਡੀ, ਇਹਨਾਂ ਦੀ ਜਿਤਨੀ ਵੀ ਵੋਟਾਂ ਦੀ ਕਾਮਯਾਬੀ ਕਿੱਥੇ ਦੀ ਮਿਲਦੀਆਂ ਇਹਨਾਂ ਨੂੰ ਦਿਓ। ਪਿੰਡਾਂ ਵਿੱਚ ਅਸੀਂ ਘੁੰਮਦੇ ਹਾਂ, ਪ੍ਰਚਾਰ ਵੀ ਕਰਦੇ ਹਾਂ, ਲੋਕਾਂ ਦੀ ਮੰਗਾਂ ਵੀ ਸੁਣਦੇ ਹਾਂ, ਸਾਰਿਆਂ ਨਾਲ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ। ਜਿੰਨਾ ਵੀ ਜ਼ਿਆਦਾ ਵੜ ਵੜ ਕੇ ਵੋਟ ਇਹਨਾਂ ਨੂੰ ਪਵੇ ਤਾਂ ਉਹਨੇ ਠੀਕ ਹੈ ਜੀ।